ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਆ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਮੋਟਰ ਚਲਾਉਣ ਆਏ ਤੇ ਆਪਣਾ ਸੜਕ ਵਾਲੇ ਖੇਤ ਨੂੰ ਛੱਡਣਾ ਦਾ ਜੀ ਪਾਣੀ ਜਿਹੜਾ ਗੋਰੀ ਦੇ ਨਾਲ ਹੈ, ਤੇ ਨੱਕੇ ਨੁੱਕੇ ਕਰਕੇ ਆਪਾਂ ਸੈੱਟ ਸਾਰਾ ਹੀ। ਤੇ ਇੱਧਰ ਬੋਰੀ ਜੀ ਲਾਤੀ, ਕਿਉਂਕਿ ਇੱਧਰ ਨੂੰ ਪਾਣੀ ਲੀਕ ਨਾ ਹੋਵੇ ਤਾਂ ਕਰਕੇ। ਤੇ ਪਾਣੀ ਆਪਾਂ ਛੱਡਤਾ ਜੀ ਕਣਕ ਨੂੰ ਇੱਧਰ ਵਾਲੀ ਨੂੰ। ਇੱਧਰ ਆਓ, ਆਪਣੀ ਬੋਰੀ ਦੇ ਸਾਹਮਣੇ ਆ ਜਾਂਦੀ ਨਾਲ ਨਾਲ। ਤੇ ਪਾਣੀ ਦੇਖੋ ਜੀ ਮੋਟਰ ਦਾ, ਪਾਣੀ ਪੂਰਾ ਵਧੀਆ ਹੈਗਾ। ਤੇ ਬਾਕੀ ਚੱਲਦਾ ਜੀ ਕੰਮ ਕਾਰ, ਕਿਉਂਕਿ ਸਪਰੇਅ ਇਹਨੂੰ ਕਰਤੀ ਤੀ ਤੇ ਯੂਰੀਆ ਵੀ ਇਹਨੂੰ ਪਾਈ ਨੂੰ 2 ਦਿਨ ਹੋ ਗਏ। ਯੂਰੀਆ ਵੀ ਕਿਉਂਕਿ ਤੇਲ ਬਹੁਤ ਪੈਂਦੀ, ਯੂਰੀਆ ਆਪਣਾ ਐਨ ਖੁਰ ਗਿਆ ਤਾ ਤੇ ਘਾਹ ਵੀ ਐਨ ਹੋ ਗਿਆ ਵਾ। ਤੇ ਹੁਣ ਕਣਕ ਪਾਣੀ ਵੀ ਮੰਗਦੀ ਤੀ। ਆਹ ਦੇਖੋ ਜੀ, ਤੇੜਾਂ ਫਟੀਆਂ ਵਾ ਵਿੱਚ, ਤਾਂ ਕਰਕੇ ਆਪਾਂ ਪਹਿਲਾਂ ਮੀਂਹ ਜਿਹਾ ਦੇਖਦੇ ਤੇ ਵੀ ਮੀਂਹ ਵੀ ਦੱਸਿਆ ਵਾ ਤਾਂ ਮੀਂਹ ਨਹੀਂ ਹੈਗਾ ਪਿਆ, 20 ਤਰੀਕ ਨੂੰ ਦੱਸਿਆ ਵਾ ਤਾਂ ਮੀਂਹ, ਤਾਂ ਕਰਕੇ ਪਿਆ ਨਹੀਂ ਹੈਗਾ। ਫਿਰ ਆਪਾਂ ਅੱਜ ਮੋਟਰ ਚਲਾਤੀ ਇਹਨੂੰ। ਬਾਕੀ ਦਾ ਯੂਰੀਆ ਆਪਾਂ ਪੂਰਾ ਕਰਤਾ ਵਾ ਕਣਕ ਦਾ। ਦੋ ਛਿੱਟੇ ਲਾਉਂਦੇ ਹੁੰਦੇ ਆਪਾਂ ਯੂਰੀਏ ਦੇ ਆਏ ਆਏ ਸਾਲ, ਤੇ ਦੋ ਛਿੱਟੇ ਇਹਨੂੰ ਕਰਤੇ ਜੀ ਇਹਦੇ ਪੂਰੇ। ਤੇ ਆਪਾਂ ਚਲਾਤੀ ਮੋਟਰ ਇੱਧਰ ਨੂੰ। ਤੇ ਧੁੰਦ ਦੇਖੋ ਜੀ ਅੱਜ, ਕੱਲ੍ਹ ਧੁੱਪ ਚੜ੍ਹ ਗਈ ਸੀ, ਵੈਸੇ ਸੂਰਜ ਅੱਜ ਵੀ ਹੈਗਾ। ਉਹ ਦੇਖੋ ਜੀ, ਆਹ ਦੇਖੋ ਜੀ, ਸੂਰਜ ਦੀ ਲਿਸ਼ਕੋਰ ਜੀ ਪੈਂਦੀ। ਤੇ ਬਾਕੀ ਧੁੰਦ ਪੂਰੀ ਹੈ, ਆਲੇ ਦੁਆਲੇ ਕੱਖ ਨਹੀਂ ਦਿਖਦਾ। ਆਹ ਦੇਖ ਲਓ ਵੀ ਇੱਥੇ ਗੋਲਡੀ ਦੀ ਮੋਟਰ ਹੈ, ਸਿਰਫ ਕਿੱਲਾ 2 ਕਿੱਲਿਆਂ ਦੀ ਲਾਮ ਹੋਣੀ ਆਪਣੇ ਖੇਤ ਤੇ। ਤੇ ਮੋਟਰ ਐ ਦਿਖਦੀ ਨਹੀਂ ਹੈਗੀ ਉਰੇ ਤੇ, ਇੰਨੀ ਧੁੰਦ ਪੈ ਗਈ ਵੀ। ਤੇ ਬਾਕੀ ਆ ਦੇਖੋ ਜੀ, ਜਿਹੜਾ ਤੁਹਾਨੂੰ ਦਿਖਾਉਂਦੇ ਏ ਜੜੀ ਜੀ ਵਾਲਾ ਘਾਹ, ਆ ਦੇਖੋ ਗੁੱਲੀ ਡੰਡੇ ਦਾ ਕਿਆ ਹਾਲ ਕੀਤਾ ਵਾ ਸਨਕੋਰ ਨੇ। ਇਹਦੇ ਵਿੱਚ ਸਪਰੇਅ ਕੀਤੀ ਤੀ, ਕਿੱਲੇ ਦੀ 100 ਗ੍ਰਾਮ ਸਨਕੋਰ ਪਾ ਕੇ ਸਪਰੇਅ ਕੀਤੀ ਤੀ। ਦੇਖੋ ਜੀ, ਗੁੱਲੀ ਡੰਡਾ ਐਨ ਫੂਕ ਕੇ ਰੱਖਤਾ ਸਨਕੋਰ ਨੇ ਐਨ। ਤੇ ਬਾਕੀ ਇੱਕ ਮੈਂ ਵੀਡੀਓ ਦੇਖੀ ਤੀ, ਆਹ ਦੇਖੋ ਜੀ, ਜਿਹੜਾ ਘਾਹ ਕਹਿੰਦੇ ਮਰਦਾ ਨਹੀਂ ਹੈਗਾ। ਦੇਖੋ, ਆਹ ਵਾਲਾ ਘਾਹ ਦੀ ਫੋਟੋ ਪਾਈ ਤੀ ਬੰਦੇ ਨੇ ਫੇਸਬੁੱਕ ਤੇ, ਵੀਡੀਓ ਦੇਖੀ ਤੀ, ਕਹਿੰਦੇ ਵੀ ਇਹ 2,4D ਨਾਲ ਵੀ ਮਰਦਾ ਨਹੀਂ ਹੈਗਾ ਇਹ। ਜਿਹੜੀ ਆਪਾਂ ਦਵਾਈ ਕੀਤੀ ਉਹਦੇ ਨਾਲ ਐਨ ਹੋ ਗਿਆ ਵਾ ਘਾਹ ਪੂਰਾ ਪੀਲਾ। ਇਹਨੂੰ ਆਪਾਂ ਕਣਕ ਨੂੰ ਇੱਕੇ ਛਿੱਟਾ ਲਾਇਆ ਤਾ, ਹਜਾ ਗਿੱਲ ਹੈਗੀ ਹੈ ਇਹਦੇ ਵਿੱਚ। ਆਹ ਦੇਖੋ ਜੀ, ਪੈਰ ਗੜਦਾ ਏ। ਇਹਨੂੰ ਹਜਾ ਲਾਵਾਂਗੇ ਪਾਣੀ ਰੋਕ ਕੇ, ਕਿਉਂਕਿ ਜਿੱਦਾਂ ਜਿੱਦਾਂ ਕਣਕ ਦੀ ਬਿਜਾਈ ਹੋਈ ਵੀ ਉੱਦਾਂ ਉੱਦਾਂ ਹੀ ਪਾਣੀ ਲੱਗਣਾ। ਤਾਂ ਕਰਕੇ ਹੁਣ ਆਹ ਵਾਲੀ ਕਣਕ ਆਪਣੀ ਦੇਖ ਲਓ, ਐਨ ਪੂਰਾ ਖੇਤ ਭਰ ਗਿਆ ਵਾ। ਤੇ ਇੱਧਰ ਵਾਲੀ 'ਚ ਹਜਾ ਘੱਟ ਲੱਗਦੀ ਕਣਕ, ਦਿਖਦੀ ਘੱਟ ਆ ਜਾਂ।
ਤੇ ਇਹਨੂੰ ਦੇਖਦੇ ਇਹਨੂੰ ਵੀ, ਤੇ 2-3 ਦਿਨ ਤੱਕ ਇਹ 'ਚ ਯੂਰੀਆ ਦਾ ਛਿੱਟਾ ਮਾਰ ਦੇਣਾ ਇੱਦੀ। ਪਹਿਲਾਂ ਸਲਫਰ ਪਾ ਕੇ ਇੱਕ ਛਿੱਟਾ ਤਾਂ ਇਹਨੂੰ ਮਾਰਤਾ ਵਾ, ਦੂਆ ਵੀ ਇਹਨੂੰ ਨਾਲ ਲੱਗਦੀ ਉਹ ਮਾਰ ਕੇ ਫੇਰ ਲਾਵਾਂਗੇ ਪਾਣੀ। ਇੱਕ ਹੋਰ ਦਿਖਾਉਂਦੇ ਜੀ ਤੁਹਾਨੂੰ ਅਸੀਂ। ਤੇ ਆਹ ਦੇਖੋ ਜੀ ਸਲਫਰ, ਇਹ ਪਾਣੀ ਲਾ ਕੇ ਉਹਤੇ ਬਾਅਦ ਪਾਇਆ ਤਾ ਜੀ ਸਲਫਰ। ਇਹਨੂੰ ਪਹਿਲੀ ਖਾਦ ਨਾਲ ਸਲਫਰ ਪਾਇਆ ਤਾ। ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 20-25 ਦਿਨ ਹੋ ਗਏ ਇਹਨੂੰ ਪਹਿਲੀ ਖਾਦ ਲਾਈ ਨੂੰ। ਦੂਜੀ ਯੂਰੀਆ ਦਾ ਛਿੱਟਾ ਜਿਹੜਾ ਜੀ 2 ਕੁ ਦਿਨ ਪਹਿਲਾਂ ਮਾਰਿਆ, ਉਹ ਕੱਲੀ ਯੂਰੀਆ ਦਾ ਹੀ ਛਿੱਟਾ ਮਾਰਿਆ ਤਾ। ਆਹ ਦੇਖੋ ਜੀ ਸਲਫਰ ਉੱਦਾਂ ਦੇ ਉੱਦੀ ਉਹ ਪਿਆ ਹਜਾ। ਇਹ ਪਾਣੀ ਲਾਏ ਤੇ ਉਹ ਖੁਰਦਾ ਜੀ ਜ਼ਿਆਦਾਤਰ, ਨਹੀਂ ਨਾ ਇੱਦੀ ਉਹ ਪਿਆ ਰਹਿਣਾ। ਇਹਦਾ ਜਾਣੀ ਕਿ ਲੰਬਾ ਅਸਰ ਰਹਿੰਦਾ, ਜਦ ਤੱਕ ਕਣਕਾਂ ਪੱਕਦੀਆਂ ਨਹੀਂ, ਜਦ ਤੱਕ ਇਹ ਹੌਲੀ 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 ਖੁਰ ਖੁਰ ਕੇ ਕਣਕ ਨੂੰ ਆਪਣੀ ਤਾਕਤ ਦੇਈ ਜਾਂਦਾ ਜੀ। ਤੇ ਬਾਕੀ ਕਣਕ ਨਹੀਂ ਪਹਿਲਾਂ ਰੰਗ ਇਹਦਾ ਪੀਲਾ ਪੀਲਾ ਹੋਇਆ ਉਹਦਾ, ਰੰਗ ਵੀ ਹੁਣ ਐਨ ਵਧੀਆ ਕਣਕ ਦਾ। ਤੇ ਆਹ ਦੇਖੋ ਜੀ ਸਪਰੇਅ ਦਾ ਜਿੱਥੇ ਜਿੱਥੇ ਅਸਰ ਹੈਗਾ ਜੀ, ਉੱਥੇ ਜਿੱਥੇ ਡਬਲ ਪੰਪ ਘੁੰਮਿਆ ਵਾ ਸਪਰੇਅ ਦਾ, ਉੱਥੇ ਤਾਂ ਅਸਰ ਹੈਗਾ ਜੀ ਕਣਕ ਪਰ ਦਵਾਈ ਦਾ। ਤੇ ਬਾਕੀ ਝਾੜ ਬਹੁਤ ਸੋਹਣਾ ਮਾਰਿਆ ਵਾ ਜੀ ਕਣਕ ਨੇ। ਤੇ ਆਪਣਾ ਇੱਥੇ ਕੰਨੂ ਜੀ ਆਹ ਦੇਖੋ ਪਾਣੀ ਜਿਹਾ ਉਰੇ ਕੰਨੂ ਜ਼ਿਆਦਾ ਲੀਕ ਜਿਹਾ ਹੁੰਦਾ ਤਾ ਇੱਥੇ ਤੇ ਆਪਣਾ ਪਾਣੀ ਆਹ ਪੈਪ ਚੋਂ, ਹਵਾ ਵਾਲੇ ਚੋਂ, ਤੇ ਉਹ ਤਾਂ ਕਰਕੇ ਉਰੇ ਇੰਨੀ ਕੁ ਤੱਗੀ ਜੀ ਇਹ ਭਰੀ ਹੋ ਰਹਿੰਦੀ ਤੀ। ਤੇ ਹੁਣ ਜਦੋਂ ਮੋਟਰ ਬੰਦ ਆਪਾਂ ਦੀ ਉੱਧਰ ਵਾਲੇ ਸਾਰਾ ਭਰ ਗਿਆ ਵਾ, ਜਦ ਮੋਟਰ ਬੰਦ ਹੋਈ ਤਾਂ ਫਿਰ ਇੱਧਰ ਪਾਣੀ ਸੁੱਕਿਆ ਇਹਦਾ। ਬਸ ਹੁਣ ਆਪਾਂ ਨੇ ਪਾਣੀ ਇਹਨੂੰ ਸ਼ਾਮ ਤੱਕ ਭਰ ਜਾਣਾ ਇਹਨੇ ਸਾਰਾ ਐਨ ਭਰ ਕੇ ਜੀ। ਫਿਰ ਉਹਤੇ ਬਾਅਦ ਫਿਰ ਇੱਧਰ ਤਾਏ ਹੋਣੀ ਵੀ ਛੱਡਣਾ ਇੱਕ ਅੱਧੇ ਦਿਨ ਚ ਪਾਣੀ, ਉਹਨੇ ਵੀ ਖਾਦ ਖੂਦ ਸਿੱਟਤੀ ਵੀ ਕਣਕ ਨੂੰ, ਤਾਂ ਕਰਕੇ ਫਿਰ ਆਪਾਂ ਅੱਜ ਇਹਨੂੰ ਭਰ ਕੇ ਫਿਰ ਉਹਦੇ ਬਾਅਦ ਰੋਕਾਂਗੇ ਕੰਮ। ਹਫ਼ਤੇ ਕੁ ਦੀ ਪਾਵਾਂਗੇ ਵਿੱਚ ਗੈਪ, ਹਫ਼ਤੇ ਕੁ ਤੱਕ ਫਿਰ ਲਾਵਾਂਗੇ। ਇੱਧਰ ਵੀ ਛਿੱਟਾ ਯੂਰੀਏ ਦਾ ਲਾ ਦੇਣਾ, ਜਾਂ ਫਿਰ ਦੇਖਦੇ ਨਹੀਂ ਪਾਣੀ ਲਾ ਦਈਏ। ਇੱਕ ਇਹਨੂੰ ਸਪਰੇਅ ਹੋਈ ਵੀ ਹੈ, ਕਿਉਂਕਿ ਇਹਨੂੰ ਸਪਰੇਅ ਤੇ ਬਾਅਦ ਯੂਰੀਆ ਸਿੱਟੀ ਤੀ। ਇਹਨੂੰ ਕਣਕ ਨੂੰ ਪਾਣੀ ਲਾ ਕੇ ਇੱਧਰ ਵਾਲੀ ਜਿਹੜੀ ਹੈਗੀ, ਫਿਰ ਉਹਤੇ ਬਾਅਦ ਫਿਰ ਇਹਨੂੰ ਯੂਰੀਏ ਨਾਲ ਸਲਫਰ ਪਾਵਾਂਗੇ। ਤੇ ਬਾਕੀ ਦਿਖਾਉਂਦੇ ਜੀ ਉੱਧਰ ਆਪਣੀ ਕਣਕ। ਤੇ ਫਾਰਮ ਆਪਣਾ ਹਜਾ ਬੰਦ ਐਨ ਕੀਤਾ ਵਾ, ਕਿਉਂਕਿ ਧੁੰਦ ਕਰਕੇ ਫਿਰ ਮੁਰਗਿਆਂ ਨੂੰ ਅੰਦਰ ਗਰਮੈਸ਼ ਚਾਹੀਦੀ ਜ਼ਿਆਦਾ, ਤਾਂ ਕਰਕੇ ਅਸੀਂ ਐਨ ਪੱਲੜ ਪੁੱਲੜ ਜੇ ਲਾਏ ਵੇ ਹਜਾ ਅੰਦਰ। ਉੱਦਾਂ ਬੱਲਬ ਬੁੱਲਬ ਚੱਲਦੇ ਐ, ਉਹਦੇ ਕਰਕੇ ਹੀਟ ਰਹਿੰਦੀ ਪੂਰੀ ਅੰਦਰ।
ਤੇ ਬਾਕੀ ਖੇਤ ਦਿਨੋਂ ਦਿਨ ਭਰਦਾ ਜਾਂਦਾ ਆਪਣਾ। ਆਹ ਦੇਖੋ, ਦਿਨੋਂ ਦਿਨ ਫਰਕ ਪੈਂਦਾ ਕਣਕ ਨੂੰ ਵੀ। ਤੇ ਬਾਕੀ ਹੁਣ ਤਿੱਖਣ ਨੂੰ ਵੀ ਲੱਗ ਪਈ ਕਣਕ, ਦਿਖਾਉਂਦੇ ਤੁਹਾਨੂੰ ਕੋਲ ਤੇ। ਆਹ ਦੇਖੋ ਜੀ, ਕਣਕ ਹੁਣ ਆਪਣੀ ਐਨ ਪੂਰੀ ਤਿੱਖੜਦੀ ਹੁਣ। ਦੋ ਦੋ ਤਿੰਨ ਤਿੰਨ ਬੂਟੇ ਹੋ ਗਏ ਇੱਕ ਇੱਕ ਦਾਣੇ ਦੇ, ਹੌਲੀ ਹੌਲੀ ਐਨ ਪੂਰੀ ਹੋ ਜਾਣੀ। ਤੇ ਬਾਕੀ ਐਤਕੀ ਪੱਤ ਝੜ ਵੀ ਲੇਟ ਹੈ ਜੀ, ਕਿਉਂਕਿ ਨਹੀਂ ਪਿਛਲੇ ਸਾਲ ਆਹ ਦਿਨਾਂ ਵਿੱਚ ਸਾਰਾ ਪੱਤਾ ਬੂਟੇ ਦਾ ਝੜ ਜਾਂਦਾ ਤਾ। ਆਹ ਦੇਖੋ ਹੁਣ ਟਾਵਾਂ ਟਾਵਾਂ ਹਜੇ ਵੀ ਪੱਤਾ ਖੜਾ। ਤੇ ਇੱਧਰਲੀ ਸਾਈਡ ਤਕਰੀਬਨ ਆਹ ਵਾਲੇ ਕਿੱਲੇ 'ਚੋਂ ਤਾਂ ਮੇਰੇ ਹਿਸਾਬ ਨਾਲ 20-25 ਕੁ ਬੂਟੇ ਹੋਏ ਵਿਹਲੇ ਜਿਹੜੇ, ਬਾਕੀ ਨਹੀਂ ਸਾਰਾ ਪੱਤਾ ਖੜਾ ਹੀ ਹੈ। ਤੇ ਬਾਕੀ ਜਵੀ ਦੀ ਬਾੜ ਇੱਧਰ ਦੂਈ ਵੀ ਤਿਆਰ ਹੈ। ਬਾਕੀ ਦੇਖਦੇ ਜੀ, ਹੁਣ ਹਰਾ ਮਾੜਾ ਜਿਹਾ ਜ਼ਿਆਦਾ ਪਾਈਏ ਡੰਗਰਾਂ ਨੂੰ, ਕਿਉਂਕਿ ਆਪਣਾ ਹਜੇ ਇੱਧਰ ਹੀ ਨਹੀਂ ਕਿਆਰਾ ਮੁੱਕਣ ਜਾਂਦਾ ਜਵੀ ਦਾ। ਚਾਰ ਚਾਰ ਪੰਜ ਪੰਜ ਪੰਡਾਂ ਲੈ ਜਾਂਦੇ ਤਾਂ ਵੀ ਮੁੱਕਦਾ ਨਹੀਂ ਹੈਗਾ। ਫਿਰ ਉੱਧਰ ਬਰਸੀਨ ਵੀ ਨਾਲ ਦੀ ਨਾਲ ਵੱਢੀ ਜਾਂਦੇ ਆਪਣਾ। ਤੇ ਇੱਧਰ ਆ ਵੀ ਪੌਣਾ ਕਿਆਰਾ ਪਿਆ। ਤੇ ਦੇਖ ਲਓ ਜੀ, ਹਜੇ ਉੱਥੇ ਤੱਕ ਵੱਢ ਹੋਇਆ ਤੇ ਇੱਧਰ ਪਿੱਛੇ ਪਿੱਛੇ ਜਵੀ ਬਹੁਤ ਫੁੱਟਦੀ। ਤੇ ਬਾਕੀ ਮੂਲੀਆਂ ਆਪਣੀਆਂ ਪੂਰੀ ਵੱਟ ਐਨ ਤਿਆਰ ਪਈ, ਕਿੰਨੀਆਂ ਕੁ ਖਾਣੀਆਂ ਹੁਣ ਕੋਈ ਲੈ ਜਾਂਦੇ ਆਂਢ ਗੁਆਂਢ ਵਾਲੇ ਪੱਟ ਕੇ, ਮਨਾ ਆਪਾਂ ਕਰਦੇ ਨਹੀਂ ਹੈਗੇ ਜੀ ਕਿਸੇ ਨੂੰ ਵੀ। ਬਾਕੀ ਲਸਣ ਵੀ ਐਨ ਪੂਰਾ ਵਧੀਆ ਖੜਾ। ਸਰ੍ਹੋਂ ਨੂੰ ਜਿਹੜਾ ਅਸੀਂ ਲਾਸਟ ਪਾਣੀ ਲਾਇਆ ਜੀ, ਉਹਦੇ ਕਰਕੇ ਗਿਰ ਗਈ ਸਰ੍ਹੋਂ, ਨਹੀਂ ਇਹ ਗਿਰਦੀ ਨਹੀਂ ਹੈਗੀ, ਕਿਉਂਕਿ ਪਿਛਲੇ ਸਾਲ ਅਸੀਂ ਬੀਜ ਕੇ ਦੇਖੀ ਹੋਤੀ ਇਹ, ਪਿਛਲੇ ਸਾਲ ਪੂਰੀ ਐਨ ਖੜੀ ਤੀ। ਤੇ ਬਾਕੀ ਐਤਕੀ ਜਾਂ ਤਾਂ ਮੈਨੂੰ ਲੱਗਦਾ ਇਹ 'ਚ ਬੀਜ ਜ਼ਿਆਦਾ ਪੈ ਗਿਆ ਵਾ ਜੀ। ਤੇ ਫਲੀ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਜੀ ਫਲੀਆਂ ਦੇਖ ਲਓ ਜੀ, ਜਿੱਦਾਂ ਮੂੰਗਰਿਆਂ ਦੀਆਂ ਫਲੀਆਂ ਹੁੰਦੀਆਂ ਉੱਦਾਂ ਜੀ ਫਲੀਆਂ ਇਹਦੀਆਂ ਮੋਟੀਆਂ ਮੋਟੀਆਂ। ਤੇ ਬਾਕੀ ਤੁਹਾਨੂੰ ਦਿਖਾਉਂਦੇ ਦਾਣਾ ਵੀ ਵਿੱਚ। ਆਹ ਦੇਖੋ ਜੀ, ਵਿੱਚ ਦਾਣੇ ਵੀ ਐਨ ਪੈ ਗਏ ਵੇ। ਇਹ ਹੈਗੀ ਜੀ ਪੀਲੀ ਸਰ੍ਹੋਂ ਆਪਣੀ। ਇਹਦਾ ਵੀ ਮਹੀਨੇ ਕੁ ਤੱਕ, ਕੋਈ ਫਰਵਰੀ ਦੇ ਐਂਡ ਉਂਡ ਤੱਕ ਵੱਢਣ ਪਰ ਆ ਜਾਣਾ ਨਾ, ਪੱਕ ਜਾਣਾ। ਤੇ ਬਾਕੀ ਜਿਹੜੀ ਆਪਾਂ ਨੇ ਝੱਟ ਪੱਟ ਕੀਤੀ ਤੀ ਆਲੂਆਂ 'ਚ, ਆਲੂਆਂ ਪਰ ਕੋਈ ਅਸਰ ਨਹੀਂ ਹੈਗਾ। ਆਹ ਦੇਖੋ, ਖਾਲੀਆਂ ਐਨ ਸਾਫ਼ ਪਈਆਂ ਪੂਰੀਆਂ।
ਤੇ ਬਾਕੀ ਆਲੂ ਵੀ ਦੇਖਦੇ ਜੀ ਪੱਟ ਕੇ ਵਿੱਚ ਜੇ ਨੂੰ, ਕਿੰਨਾ ਕਿੰਨਾ ਕੁ ਹੋ ਗਿਆ ਆਲੂ ਆਪਣਾ। ਲੋ ਜੀ ਆਲੂ, ਇਹ ਹੈਗਾ ਜੀ ਆਪਣਾ ਚਿੱਟਾ ਆਲੂ, ਐਨ ਵਧੀਆ ਆਲੂ ਪਏ ਵੇ ਹੈਗੇ ਖਾਸੇ ਐ। ਹਜਾ ਛੋਟਾ ਹੀ ਆ ਆਲੂ, ਕਿਉਂਕਿ ਇਹ ਲੱਗਿਆ ਵਾ ਵੀ ਲੇਟ ਤਾ। ਬਾਕੀ ਆ ਦੇਖੋ ਜੀ, ਇੰਨਾ ਇੰਨਾ ਸਾਈਜ਼ ਹੋ ਗਿਆ ਆਲੂਆਂ ਦਾ। ਤੇ ਉਹ ਵਾਲੇ ਆਲੂ ਜੀ ਜਿਹੜੇ ਪਰਲੀ ਸਾਈਡ ਆਹ ਵਾਲੇ, ਇਹ ਹੈਗੇ ਆਪਣੇ ਲਾਲ ਆਲੂ। ਇਹ ਬਹੁਤ ਮੋਟਾ ਮੋਟਾ ਨਿਕਲਦਾ ਜੀ ਆਲੂ, ਇਹ ਵੀ ਦੇਖ ਲੈਂਦੇ ਚੈੱਕ ਕਰਕੇ। ਲੋ ਜੀ, ਆਹ ਵਾਲਾ ਬੀਜ ਹੈ ਜੀ, ਇਹ ਆਲੂਆਂ ਦਾ ਲਾਇਆ ਵਾ। ਥੱਲੇ ਬਹੁਤ ਪਏ ਵੇ ਜੀ ਚਾਲੂ। ਆਹ ਦੇਖੋ ਜੀ ਸਾਈਜ਼ ਆਲੂ ਦਾ, ਇਹ ਪੂਰਾ ਆਪਣਾ ਤਿਆਰ ਹੈ, ਬਣ ਗਿਆ। ਬਾਕੀ ਹਜਾ ਪੱਟਣੇ ਅਸੀਂ ਹੈ ਨਹੀਂ, ਪੱਟੂਗੇ ਹਜਾ ਲੇਟ ਹੀ ਇਹਨੂੰ। ਆਲੂ ਆਪਣੇ ਪੂਰੇ ਪਏ ਵੇ। ਗਾਹਾਂ ਨੂੰ ਅਗਲੇ ਸਾਲ ਨੂੰ ਅਸੀਂ ਆਹ ਜਿਹੜੀ ਲਾਈ ਵੀ ਤੀ ਅੱਧੀ ਕੁ ਵੱਟ, ਇਹੀ ਬੀਜ ਲਾਣਾ ਜੀ ਗਾਹਾਂ ਨੂੰ ਅਸੀਂ ਸਾਰਾ ਆਲੂਆਂ ਦਾ। ਆਹ ਵਾਲਾ ਬੀਜ ਨਹੀਂ ਹੁਣ ਲਾਣਾ ਅਸੀਂ, ਇਹ ਲਾਸਟ ਸਾਲ ਤਾਂ ਲਾਣਾ, ਕਿਉਂਕਿ ਇਹਨੂੰ ਹੋ ਗਏ 5 ਕੁ ਸਾਲ ਸਾਨੂੰ ਲਾਉਂਦਿਆਂ ਨੂੰ ਲਗਾਤਾਰ। ਹੁਣ ਇਹ ਜ਼ਿਆਦਾ ਮੋਟਾ ਨਹੀਂ ਹੁੰਦਾ ਹੈਗਾ ਆਲੂ, ਬਰੀਕ ਹੀ ਰਹਿੰਦਾ ਇਹ। ਵੈਸੇ ਉੱਦਾਂ ਪਰੌਂਠੇ ਪਰੂੰਠੇ ਬਣਾਉਣ ਨੂੰ ਬਹੁਤ ਵਧੀਆ ਆਲੂ ਹੈ ਜੀ ਇਹ। ਨਹੀਂ ਜਿਹੜੇ ਦੂਜੇ ਹੋਰ ਆਲੂ ਹੁੰਦੇ, ਉਹ ਮਿੱਠੇ ਮਿੱਠੇ ਜਿਹੇ ਬਣਦੇ ਉਹਦੇ। ਇਹ ਸਭ ਤੋਂ ਵਧੀਆ ਬੀਜ ਹੈ ਜੀ ਪਰੌਂਠਿਆਂ ਵਾਸਤੇ, ਆਲੂ ਵਧੀਆ ਏ। ਇਹ ਬਸ ਇਹਦਾ ਇਹੀ ਹੈ ਜੀ, ਇਹ ਮੋਟਾ ਘੱਟ ਹੁੰਦਾ ਆਲੂ। ਤੇ ਬਾਕੀ ਜਿਹੜਾ ਆਹ ਜੀ, ਇਹਦਾ ਦੇਖ ਲਓ ਛੇਜਾ ਕਿੱਡਾ ਕਿੱਡਾ ਹੈ ਖੜਾ ਉੱਪਰ ਤੇ। ਤੇ ਬਾਕੀ ਉੱਧਰ ਧਨੀਆ ਦੇਖਣ ਆਏ ਤੇ ਜੀ ਆਪਾਂ। ਧਨੀਆ ਜਿਹੜਾ ਲਾਇਆ ਵਾ ਤਾ ਜੀ, ਇਹਦੇ ਉੱਪਰ ਤੇ ਪਤਾ ਨਹੀਂ ਕਿਆ ਚੱਕਰ ਹੈ ਜੀ, ਖਰੇ ਕਾਂਟੋਆਂ ਕੂੰਟੋਆਂ ਖਾਂਦੀਆਂ ਜਾਂ ਫਿਰ ਕੋਈ ਵੱਢ ਕੇ ਲੈ ਜਾਂਦਾ। ਆਹ ਦੇਖੋ ਜੀ, ਉੱਪਰ ਤੇ ਐਨ ਧਨੀਏ ਦੇ ਪੱਤੇ ਐਨ ਤੋੜੇ ਪਏ ਜੀ। ਮੇਰੇ ਹਿਸਾਬ ਨਾਲ ਤਾਂ ਕਾਂਟੋ ਕੂੰਟੋ ਖਾਂਦੀ ਏ, ਕਿਉਂਕਿ ਆਪਣਾ ਤਾਂ ਇੱਧਰ ਉਹ ਹੈ ਜੀ ਲੱਗੀ ਵੀ ਝਟਕਾ ਮਸ਼ੀਨ ਹੈ ਸਾਰਾ ਲਾਈ ਵੀ, ਅੰਦਰ ਤਾਂ ਕੋਈ ਖੇਤ ਦੇ ਵੜਦਾ ਨਹੀਂ ਹੈਗਾ। ਇਹ ਪਤਾ ਨਹੀਂ ਕਿਆ ਚੱਕਰ ਹੈ ਜੀ, ਕਮੈਂਟ ਕਰਕੇ ਦੱਸਿਓ। ਤੇ ਆਹ ਦੇਖੋ ਜੀ, ਆਹ ਬਚਿਆ ਵਾ ਧਨੀਆ, ਦੇਖੋ ਕਿੱਡਾ ਕਿੱਡਾ ਖੜਾ। ਆਹ ਤਿੰਨ ਚਾਰ ਝਾੜ ਬਚੇ ਵੇ, ਉਹਦੇ ਅੱਗੇ ਸਾਰੇ ਹੀ ਡੁੰਡ ਕੀਤਾ ਪਿਆ, ਉੱਪਰ ਤੇ ਖਾਧਾ ਵਾ ਪੱਤਾ ਪੱਤਾ ਹੀ ਹੈ।
ਲੋ ਜੀ, ਉੱਪਰ ਤੇ ਪੱਤਾ ਪੱਤਾ ਤੋੜਿਆ, ਕਿਉਂਕਿ ਜਿਹਨੇ ਤੋੜਨਾ ਹੁੰਦਾ ਉਹ ਅਗਲਾ ਥੱਲੇ ਤੇ ਵੱਢਦਾ ਧਨੀਆ। ਬਾਕੀ ਘਾਹ ਕੱਖ ਆਪਣਾ ਹੈ ਨਹੀਂ ਸਰੋਂ ਵਿੱਚ, ਐ ਸਾਫ਼ ਪਈ। ਪੈਡਾਮਿਲ ਕਰਤੀ ਤੀ ਇਹਨੂੰ 24 ਘੰਟੇ ਵਾਲੀ ਆਪਾਂ ਨੇ ਜਦੋਂ ਬੀਜੀ ਤੀ। ਪੈਂਡਾਮਿਲ ਆਪਾਂ ਨੇ ਆਲੂਆਂ 'ਚ ਵੀ ਕੀਤੀ ਤੀ, ਪਰ ਆਲੂਆਂ 'ਚ ਅਸਰ ਹੈ ਨਹੀਂ ਤਾਂ ਉਹਨਾਂ, ਆਲੂਆਂ 'ਚ ਘਾਹ ਫਿਰ ਵੀ ਹੋ ਗਿਆ ਤਾਂ। ਬਾਕੀ ਪੱਤਾ ਦੇਖ ਲਓ ਕਿਹੜੇ ਹਿਸਾਬ ਨਾਲ ਪਿਆ, ਕਿੱਡਾ ਕਿੱਡਾ ਪੱਤਾ ਬੂਟੇ ਦਾ। ਤੇ ਲੋ ਜੀ, ਸੂਰਜ ਵੀ ਆ ਗਿਆ ਬਾਹਰ ਨੂੰ, ਨਿਕਲ ਆਈ ਧੁੱਪ। ਤੇ ਬਾਕੀ ਜਿੱਦਾਂ ਜਿੱਦਾਂ ਧੁੱਪ ਨਿਕਲਦੀ, ਉੱਦਾਂ ਉੱਦਾਂ ਧੁੰਦ ਵੀ ਵਧੀ ਜਾਂਦੀ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਚੱਲਦੇ ਕੰਮ ਕਾਰ। ਧੁੰਦ ਹੋ ਗਈ ਗਾਇਬ, ਧੁੱਪ ਚੜ੍ਹ ਗਈ ਐ ਤਿੱਖੀ ਅੱਜ। ਅਜਾ ਕੱਲ੍ਹ ਵੀ ਇੰਨੀ ਤਿੱਖੀ ਧੁੱਪ ਨਹੀਂ ਚੜ੍ਹੀ ਤੀ ਜਿੰਨੀ ਅੱਜ ਤਿੱਖੀ ਚੜ੍ਹ ਗਈ ਐ ਧੁੱਪ। ਹੁਣ ਖੁੱਲ੍ਹਿਆ ਮੌਸਮ ਜਿਹਾ ਮਾੜਾ ਜਿਹਾ, ਕੰਮ ਕਾਰ ਕਰਨੇ ਨੂੰ ਵੀ ਰੂਹ ਕਰਦੀ ਹੁਣ। ਨਹੀਂ ਤਾਂ ਸਵੇਰੇ ਦੇਖ ਲਓ ਕਿੰਨੀ ਧੁੰਦ ਤੀ ਪਈ ਵੀ, ਤੁਹਾਨੂੰ ਦਿਖਾਈ ਤੀ ਵੀਡੀਓ 'ਚ। ਦੇਖ ਲਓ ਹੁਣ ਐਨ ਸਾਫ਼ ਹੋ ਗਿਆ। ਆਹ ਮੋਟਰ ਤੇ ਹੀ ਸਾਹਮਣੇ ਕਿੰਨੀ ਕੁ ਦੂਰ ਹੈ ਜੀ ਮੋਟਰ, ਦੇਖ ਲਓ ਇੱਥੇ ਤੇ। ਸਿਰਫ ਦੋ ਖੇਤ ਪੈਂਦੇ ਗੱਭੇ। ਸਵੇਰੇ ਇੰਨੀ ਧੁੰਦ ਤੀ, ਮੋਟਰ ਨਹੀਂ ਤੀ ਦਿਖਦੀ। ਤੇ ਬਾਕੀ ਪਾਣੀ ਦਾ ਚੱਲਦਾ ਜੀ ਕੰਮ ਕਾਰ, ਦੇਖਦੇ ਆ ਕਿੰਨਾ ਕੁ ਭਰ ਗਿਆ ਪਾਣੀ ਆਪਣਾ। ਪਾਣੀ ਲਾਣਾ ਆਪਾਂ ਪਤਲਾ ਹੀ ਹੈ ਇਹਨੂੰ, ਕਿਉਂਕਿ ਇਹਦਾ ਪਾਣੀ ਸੁੱਕਦਾ ਨਹੀਂ ਹੈਗਾ ਛੇਤੀ, ਤਾਂ ਕਰਕੇ ਪਹਿਲਾ ਪਾਣੀ ਅਸੀਂ ਲਾ ਤਾ ਤਾ ਪੂਰਾ ਭਰ ਕੇ ਠੋਕ ਕੇ ਐਨ। ਹੁਣ ਇਹਨੂੰ ਪਤਲਾ ਪਤਲਾ ਹੀ ਰੱਖਣਾ ਪਾਣੀ ਬਸ। ਜਦੋਂ ਪਾਣੀ ਪਿੱਛੇ ਲੱਗ ਗਿਆ ਉੱਧਰ, ਜਦੇ ਮੋਟਰ ਬੰਦ ਕਰਦਾ, ਇੱਧਰ ਨੱਕਾ ਮੋੜ ਦੇ ਕਰਨਾ, ਕਿਉਂਕਿ ਇਹ ਹੈਗੀ ਧਾਨ ਵਾਲੀ ਜ਼ਮੀਨ, ਆਪੇ ਪਾਣੀ ਅੱਗੇ ਨੂੰ ਤੁਰ ਪੈਂਦਾ। ਕਿਆਰਾ ਆਪਣਾ ਇੰਨਾ ਕੁ ਰਹਿ ਗਿਆ ਬਸ, ਅੱਧ ਤੇ ਜ਼ਿਆਦਾ ਭਰ ਗਿਆ ਕਿਆਰਾ। ਮੁਰਗੇ ਛੱਡੇ ਵੇ ਬਾਹਰ ਤੇ ਇਹਨਾਂ ਨੂੰ ਆਪਾਂ ਉਹ ਪਾਤਾ ਤਾ ਜੀ ਆਪਣਾ ਜਿਹੜਾ ਆਪਣੀਆਂ ਸਰੋਂ ਹੈ, ਦੇਖ ਲਓ ਸਾਰੀ ਐਨ ਖਾ ਗਏ। ਤੇ ਬਾਕੀ ਆਪਣਾ ਘਾਹ ਵੀ ਲੱਦ ਲਿਆ ਜੀ, ਬਾਪੂ ਆਇਆ ਵਾ ਰੇਹੜੀ ਲੈ ਕੇ ਤੇ ਘਾਹ ਕੱਖ ਆਪਣਾ ਲੱਦ ਲਿਆ। ਦੋ ਦਿਨ ਦਾ ਇਕੱਠੇ ਹੀ ਵੱਢਦੇ ਹੁੰਦੇ ਜੀ ਇਹ ਘਾਹ, ਉਹੀ ਚਾਰ ਪੰਜ ਪੰਡਾਂ ਵੱਢ ਲਈ ਦੀਆਂ ਇੱਕ ਵਾਰੀ। ਲੋ ਜੀ, ਬਾਕੀ ਆਪਣਾ ਕਿਆਰਾ ਵੀ ਦੋ ਭਰ ਗਏ, ਤੀਏ ਨੂੰ ਛੱਡਤਾ। ਬਾ ਹੁਣ ਚੱਲੇ ਉੱਧਰ ਨੱਕਾ ਬੰਦ ਕਰਨ, ਕਿਉਂਕਿ ਅਗਲਾ ਕਿਆਰਾ ਜਿਹੜਾ ਲਾਸਟ ਵਾਲਾ ਉਹ ਉੱਧਰ ਪਾਈਪ ਲਾਈਨ ਚੋਂ ਭਰ ਹੋਣਾ ਨੱਕੇ ਪਰ ਤੇ।
ਤੇ ਬਾਕੀ ਧੁੱਪ ਵੀ ਐਨ ਚੜ੍ਹ ਗਈ ਪੂਰੀ, ਮੌਸਮ ਐਨ ਸਾਫ਼ ਹੋ ਗਿਆ ਵਾ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਤੀ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ।